ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ, ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਨਜ਼ਦੀਕ ਥੋੜੀ ਥੋੜੀ ਦੂਰੀ ਤੇ ਆ। ਸੋ ਹਰੀਕੇ ਪੱਤਣ ਤੋਂ ਦੋਸਤੋ 15 ਕਿਲੋਮੀਟਰ ਸਰਹਾਲੀ ਅੱਡਾ ਆਉਂਦਾ ਤੇ ਸਰਹਾਲੀ ਤੋਂ ਇੱਕ ਸੜਕ ਸ਼ਹਿਰ ਪੱਟੀ ਨੂੰ ਆਉਂਦੀ ਆ। ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ। ਹੈਪੀ ਦੇ ਕੋਲ ਆਇਆ ਦੋਸਤੋ, ਦੋ ਐਨੀਮਲ ਅੱਜ ਵੀਰ ਸੇਲ ਕਰਦਾ ਪਿਆ। ਇੱਕ ਪੂਰੀ ਤਿਆਰੀ ਤੇ ਕਹਿ ਲਓ, ਚਾਹੇ ਤੋਕੜ ਗੱਬਣ ਕਹਿ ਲਓ, ਚਾਹੇ ਗੱਬਣ ਕਹਿ ਲਓ, ਤਕਰੀਬਨ ਕੋਈ 7 ਕੁ ਮਹੀਨਿਆਂ ਦੇ ਹੇਠ ਗੇੜ ਸਮਾਂ ਹੈਗਾ। ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ ਤੇ ਇੱਕ ਬਗੈਰ ਬੱਚੇ ਤੋਂ, ਠੀਕ ਆ ਜੀ। ਤਕਰੀਬਨ ਕੋਈ ਤੋਕੜ ਵੀ ਮੰਨ ਸਕਦੇ ਜੇ, ਵੱਛੀ ਆ, ਵੱਡੀ ਹਾਈਟ ਕੱਦ ਦੇ ਵਿੱਚ। ਬਹੁਤ ਜਾਇਜ਼ ਤੇ ਸਸਤੇ ਰੇਟਾਂ ਦੇ ਉੱਪਰ ਇਹ ਦੋਨੋਂ ਪਸ਼ੂ ਤੁਹਾਨੂੰ ਮਿਲ ਜਾਣਗੇ। ਦੋ ਵਹਿੜਾਂ ਦੀ ਆਪਾਂ ਡਿਟੇਲ ਲੈ ਲਾਂਗੇ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤਰੀਕ ਅੱਜ 15 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਹੈਪੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਮਹਾਰਾਜ?
ਐ ਕਿਰਪਾ ਸਤਿਗੁਰੂ ਦੀ, ਤੁਸੀਂ ਸੁਣਾਓ।
ਬੜੇ ਵਧੀਆ ਹੈਪੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਮਾਲ ਵੇਖ ਗਿਆ ਹੈਪੀ ਉਦੋਂ ਪਾਏ ਤਿੰਨ ਕੁ ਪਸ਼ੂ?
ਪਰ ਵੇਖ ਗਿਆ, ਵੇਖ ਗਿਆ, ਵੇਖ ਗਿਆ, ਉਹ 15-20 ਮਿੰਟਾਂ ਦੀ ਖੇਡ ਤੇ।
ਹਾਂ ਠੀਕ ਆ।
ਹਾਂਜੀ।
ਵਹਿੜਾਂ ਦੋ ਅੱਜ?
ਹਾਂਜੀ ਹਾਂਜੀ, ਦੋ ਆ ਜੀ। ਆਹ ਤੋਕੜ ਗੱਭਣ ਆ, ਇਹ ਵੀ ਤਿਆਰੀ ਦੀ ਸਮਝ ਲਓ ਤੇ 1.5-2 ਮਹੀਨੇ ਰਹਿ ਗਏ ਸਾਰੇ ਸੂਣ ਚ ਦੋ।
ਆ। ਹਾਂ, ਵੀ ਇਹ ਤੋਕੜ ਗੱਬਣ ਦਾ ਹੈਗਾ ਆ, ਕੱਲੀ ਤੋਕੜ?
ਹਾਂਜੀ, ਇਹ ਇਕੱਲੀ ਤੋਕੜ ਆ।
ਠੀਕ ਆ, ਅੱਗੇ ਬਣੀ ਸੌਰੀ ਨਹੀਂ ਹਨਾ।
ਨਹੀਂ ਜੀ ਨਹੀਂ।
ਠੀਕ ਆ। ਸੋ ਸ਼ੁਰੂਆਤ ਦੋਸਤੋ ਇੱਕ ਤੋਕੜ ਗੱਬਣ ਵੈੜ ਤੋਂ ਆਪਾਂ ਕਰਾਂਗੇ। ਡੱਬੀ ਵੈੜ ਆ, ਤੋਕੜ ਗੱਬਣ। ਇਹ ਕਿੰਨੇ ਮਹੀਨੇ ਦੀ ਗੱਬਣ ਹੈਪੀ?
ਇਹ ਸੰਧੂ ਸਾਹਿਬ 7 ਮਹੀਨਿਆਂ ਦੀ ਗੱਭਣ ਜੋ, 7 ਮਹੀਨੇ ਤੋਂ 7 ਤੋਂ 5-4 ਦਿਨ ਅੰਦਰ ਹੀ ਹੋਊਗੀ ਅਜੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਬਾਹਰ ਨਹੀਂ ਗਈ, ਲੇਖ ਤਾਂ ਆਪਣਾ ਸਾਰੀ ਪਈ ਆ ਜੀ।
ਵੀ 6.5 ਤੋਂ ਬਾਹਰ 7 ਦੇ ਅੰਦਰ ਆ।
ਹਾਂਜੀ ਹਾਂਜੀ, ਇਹ ਆੜੀ 6 ਤਰੀਕ ਲੰਘ ਕੇ ਗਈ ਨਾ, ਸੱਤਵਾਂ ਮਹੀਨਾ ਨੂੰ ਚੜ ਗਿਆ ਜੋ ਅੱਜ 15 ਤਰੀਕ ਆ, ਵੀ 6 ਮਹੀਨੇ ਤੇ 12-15 ਦਿਨ ਹੋ ਗਏ, 6.5 ਦੀ ਗੱਭਣ ਮੰਨ ਕੇ ਚਲੋ ਤੁਸੀਂ।
ਠੀਕ ਆ। ਹਾਂ ਹਾਂ ਹਾਂ, 6.5 ਦੀ ਮੰਨੇ ਕੋਈ।
ਹਾਂ ਹਾਂ, ਚੈੱਕ ਕਰਵਾਵੇ, ਤਰੀਕ ਆਪਣੇ ਤੋਂ ਲਿਖਤੀ ਪਈ ਹੈ ਇਹਦੀ।
ਲਓ ਜੀ, ਤੇ ਦੁੱਧ ਕਿੰਨਾ ਚਵਾਈਏ?
207 ਕਿਲੋ ਆ, 6 ਦੀ ਗਾਰੰਟੀ ਦੇਵਾਂਗੇ, ਹੋਊਗਾ 7 ਹੀ ਤੇ 7 ਕਿਲੋ ਦੇ ਲੀਟਰ ਮਰਵਾ ਕੇ ਦਊਂਗਾ।
7 ਕਿਲੋ। ਠੀਕ। ਬਾਕੀ ਆਪਣੀ ਚਵਾਈ ਭਰਾਉਣ ਥਣਾਂ ਦੀ ਓਕੇ ਆ ਬਿਲਕੁਲ।
ਐ ਸੰਧੂ ਸਾਹਿਬ ਓਕੇ ਆ, ਸਿਰਫ ਐ ਥਾਂ ਦੀ ਮਾੜੀ ਜਿਹੀ ਬੇਮਲੂਮੀ ਜਿਹੀ ਭੂਰ ਮਾਰਦਾ ਥਣਾਂ ਦੇ, ਆਪਾਂ ਬਾਲਟੀ ਜੀ ਮਾਰਦੇ ਨੇ ਧਾਰਾਂ, ਇਦਾਂ ਕੀ ਫਾਇਦਾ ਮਾਰਨ ਦਾ।
ਹਾਂ ਆ ਲਓ ਜੀ, ਠੀਕ ਆ। ਸੋ ਥਣ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
ਬੇਮਲੂਮੀ ਜਿਹੜੇ ਮਗਰਲੇ ਥਣ ਦੇ ਵਿੱਚੋਂ ਆ।
ਹਾਂਜੀ ਹਾਂਜੀ, ਬੇਮਲੂਮੀ ਜੀ, ਫਾਇਦਾ ਨਹੀਂ ਐਵੇਂ ਜੀ ਆਪਾਂ ਨੂੰ ਝੂਠ ਮਾਰੇ ਫਾਇਦਾ ਕੋਈ ਨਹੀਂ।
ਆਹ ਦੇਖੋ ਜੀ, ਬੇਮਲੂਮੀ ਜੀ ਮਗਰਲੇ ਥਣ ਦੇ ਵਿੱਚੋਂ ਭੂਰ ਆ, ਠੀਕ ਆ ਜੀ। ਉਹ ਵਿਖਾ ਹੀ ਦੇਵਾਂਗੇ ਆਪਾਂ ਤੁਹਾਨੂੰ ਪ੍ਰੋਪਰ। ਕਈ ਵਾਰ ਭਰਾ ਇੱਥੇ ਨਹੀਂ ਵਿਜ਼ਿਟ ਕਰਦੇ, ਧਿਆਨ ਦੇ ਵਿੱਚ ਤੁਹਾਡੇ ਲਿਆ ਦਿੰਦੇ ਆ। ਆਹ ਕਰੋ ਚੈੱਕ,
ਆ ਬਸ ਇੰਨੀ ਕੀ ਜੇ, ਬਸ ਇੰਨੀ ਕੀ ਦਾ। ਇੱਧਰ ਦੇਖੋ ਦੂਜੇ
ਸਾਰੇ ਥਣਾਂ 'ਚ ਮਾਰਦੇ ਧਾਰਾਂ। ਲਓ ਜੀ, ਇਹ ਮਗਰਲੇ ਥਣ ਇੱਕ ਵਾਰੀ ਚੈੱਕ ਕਰਾ ਰਹੇ ਆ। ਆਹ ਇਹ ਅਗਲੇ ਥਣ, ਠੀਕ ਆ ਜੀ। ਵੈਸੇ ਚੁਆਈ ਜਿਹੜੀ ਹੈ ਬਾਕੀ ਥਣਾਂ ਦੀ ਸਾਰੀ ਮੋਟੀ ਆ, ਇੱਕੋ ਇੱਕ ਥਣ ਦੇ ਵਿੱਚ ਮਾੜਾ ਜਿਹਾ ਭੂਰ ਜਿਹਾ, ਫੁਹਾਰਾ ਕੋਲੋਂ ਮਾੜਾ ਭੂਰ ਜੀ ਹੈਗੀ ਆ, ਉਹ ਤੁਹਾਨੂੰ ਦੱਸ ਹੀ ਦਿੱਤੀ ਆ। ਬਾਕੀ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸੋ 7-6 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ ਤੇ 6.5 ਮਹੀਨਿਆਂ ਦੀ ਗੱਭਣ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੀ।
ਉਹਦੇ ਸੰਧੂ ਸਾਹਿਬ
ਆਹ ਲਓ ਜੀ, ਇਹ ਮਗਰਲੇ ਥਣਾਂ ਦੀ ਚੋਣ।
ਆਵੇ, ਜਿਆਦੀ ਨਹੀਂ, ਬੇਮਲੂਮੀ ਜੀ ਆਵੇ।
ਕਿਉਂਕਿ ਦੱਸਣ ਦਾ ਆਪਣਾ ਫਰਜ਼, ਕੋਈ ਵੀਰ ਮੇਰਾ ਆਨਲਾਈਨ ਮੰਗਾਉਂਦਾ ਮੁੜ ਕੇ ਨਿਕਲੇ ਚੰਗੇ ਜਿਹੇ ਨਹੀਂ ਲੱਗੀ ਜਾਈਦਾ ਜੀ।
ਹਾਂ, ਬਾਕੀ ਧਾਰਾਂ ਬਰਾਬਰ ਹੋਣਗੀਆਂ।
ਹਾਂਜੀ ਹਾਂਜੀ, ਐ ਧਾਰ ਦਾ ਸੰਧੂ ਕੋਈ ਫਰਕ ਮੰਨ ਲੈਂਦਾ ਲੀਟਰ ਨਾ ਮਾ ਚੋਲੇ।
ਠੀਕ ਆ, ਲਿਆ ਹੈਪੀ ਖੋਲ ਵੀਰ।
ਤੇ ਤੀਜਾ ਸੂਆ ਸੰਧੂ ਸਾਹਿਬ ਇਹਨੇ ਸੂਣਾ ਜੋ।
ਅੱਗੇ ਤੀਜਾ ਸੂਆ।
ਹਾਂਜੀ, ਦੋ ਵੱਛੀਆਂ ਤੇ ਸੰਧੂ ਬਹੁਤੀਆਂ ਡੈਮਡ ਪੀਸ ਇਹਨੇ ਵੈੜ ਨੇ।
ਹਾਂ, ਲਓ ਜੀ, ਅੱਗੇ ਨੈਕਸਟ ਤੀਜਾ ਸੂਆ ਸੂਗੀ, ਦੂਜੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ।
ਰੱਸੇ ਦਾ ਬਹੁਤਾ ਕਰਦੀ ਏ।
ਠੀਕ ਆ ਜੀ, 6 ਕਿਲੋ ਦੁੱਧ ਤਸੱਲੀ ਤੇ ਤੁਸੀਂ ਲੈ ਕੇ ਜਾ ਸਕਦੇ ਜੇ। ਬਾਕੀ ਕਰਮ ਵਾਲੀ 6.5 ਮਹੀਨਿਆਂ ਦੀ ਗੱਭਣ ਤੇ ਹਾਈਟ ਕੱਦ ਤੁਹਾਡੇ ਸਾਹਮਣੇ ਆ। ਵੈਸੇ ਮੀਡੀਅਮ ਹਾਈਟ ਹੈਗੀ ਆ, ਮੀਡੀਅਮ ਮਤਲਬ ਵੀ ਵਿਚਲਾ ਮੇਲ ਆ। ਠੀਕ ਆ ਜੀ, ਨਾ ਬਹੁਤੀ ਵੱਡੀ ਹੈ ਤੇ ਨਾ ਹੀ ਦਰਮਿਆਨੀ ਛੋਟੀ।
ਇਹ ਪੁਰਾਣੀ ਜੀ ਪਈ ਕਿੱਥੇ,
ਕੋਈ ਨਹੀਂ, ਹਿੱਕ ਦੇ ਮਾੜਾ ਜਿਹਾ ਤੋਰ ਦੇ,
ਇਹ ਉਹਦਾ ਰੱਸੇ ਦਾ ਬੋਲਾ ਕਰਦੀ ਨੂੰ ਸੰਗਲ ਪਿਆ ਸੀ।
ਕੋਈ ਗੱਲ ਨਹੀਂ, ਸੰਭਲ ਕੇ ਤੋਰ ਲਾ।
ਹਾਂਜੀ, ਆਪਾਂ ਐਂ ਹੀ ਤੋੜ ਦਿੰਨੇ ਆ ਤੇ
ਕੋਈ ਨਾ ਕੋਈ ਨਾ, ਤੋਰ ਦੇ।
ਆਏ ਨਾ ਰੱਸੇ ਦਾ ਬਹੁਤਾ ਜ਼ਿਆਦਾ ਕਰਦੀ ਏ।
ਹਾਂ ਹਾਂ
ਇੱਕ ਥੋੜਾ ਸੰਧੂ ਡੰਗਰ ਪੱਕੇ ਪੁੱਕੇ ਥਾਂ ਰਹਿੰਦੇ ਕਰਕੇ ਨਾ।
ਆ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੈਨੂੰ ਪਤਾ ਹੁਣ ਕੱਚਾ ਤੇ ਕਿਸੇ ਦਿਨ ਅੱਜ ਕੱਲ੍ਹ ਹੈਗਾ ਜਾ।
ਹਾਂ
ਬਾਕੀ ਚਾਰੂ ਚੂਰੂ ਬਹੁਤ ਜ਼ਿਆਦਾ ਹੀ ਆ ਤੁਹਾਡੇ ਸਾਹਮਣੇ ਆ।
ਠੀਕ ਆ। ਤੇ ਕੀ ਮੁੱਲ ਹੈਪੀ, ਕੀ ਡਿਮਾਂਡ ਕਰਤੀ?
ਹਾਂਜੀ, ਸੰਧੂ ਸਾਹਿਬ ਮੁੱਲ ਕਰ ਲਈਏ ਤਾਂ 38, ਮੁੱਲ ਕਰ ਲਈਏ 40।
ਆਹ
ਇਹ 37,000 ਚੋਂ ਛੋਟ ਛੱਪਾ ਕਰਾਂਗੇ 1000 ਰੁਪਏ, 36,000 ਦੀ ਆੜ ਦੇ ਦਾਂਗੇ।
36,000 ਦੀ।
ਹਾਂ ਨਾ 35 ਦੀ ਦੇਣੀ ਤਾਂ 200 ਚ ਛੋੜ ਹੀ ਹੋਣੀ ਹੈ।
ਠੀਕ ਆ।
ਹਾਂਜੀ,
ਲਓ ਵੀ ਇਹ 35,000 ਦੀ ਹਾਂ ਜਾਂ ਨਾ ਮਿਲ ਜੂਗੀ, ਵਿੱਚੋਂ ਛੋਟ ਹੋ ਜੂਗੀ ਮੌਕੇ ਤੇ
ਇਹਦਾ ਵੱਛੀ ਤਿਆਰ ਹੋਈ 55-60,000 ਦੀ ਆ, 18 ਕਿਲੋ ਦੁੱਧ ਦਿੱਤਾ। ਆਪਾਂ ਗੱਲ ਵੀ ਕਰਵਾ ਦਾਂਗੇ ਜਿਹੜੇ ਮਾਲਕਾਂ ਤੋਂ ਲਈ ਆ।
ਵੀ ਸੱਜਰ ਨੇ।
ਸੱਜਰ ਨੇ 18 20 18 20।
ਚਲੋ 5 6 6 ਕਿਲੋ ਤਾਂ ਹੁਣ ਵੀ ਹੈਗਾ, ਉੱਤੋਂ 6.5 ਮਹੀਨੇ ਦੀ ਗੱਭਣ।
ਹਾਂਜੀ, ਸਮਝੋ 7 ਕਿਲੋ ਆ, 7 ਕਿਲੋ ਇੱਥੋਂ ਲੀਟਰ ਮਾਰ ਕੇ ਦਊਂਗਾ, ਆਨਲਾਈਨ ਖੜੂ ਛਿਆਂ ਦੀ ਗਾਰੰਟੀ ਦਊਂਗਾ।
ਠੀਕ ਆ।
ਹਾਂਜੀ,
ਲਓ ਵੀ ਇਹ 35,000 ਦੀ ਦੋਸਤੋ ਮਿਲ ਜੂਗੀ। ਠੀਕ ਆ ਜੀ, 6.5 ਮਹੀਨੇ ਦੀ ਗੱਭਣ।
ਲੈ ਠੰਡੀ ਤੇਰੀ ਚਾਰੂ ਵੇਖੋ ਕੱਢੀ ਤੇ ਦੇਖੋ ਭਾਵੇਂ ਥੱਲੇ ਫੇਰ ਬੈਠੇ ਰਹੋ।
ਹਾਂ, ਨਹੀਂ ਉਦਾਂ ਚੱਲ ਠੰਡੀ ਧੀਰੀ ਆ ਕਰਮ ਵਾਲੀ, ਆਂਦੀ ਕੁਛ
ਹਾਂਜੀ, ਚਾਰੂ ਵੇਖੋ ਕੱਢੀ ਵਾਲੇ ਗਾਚਾ ਪਿਆ ਵਾਰ ਵੜ ਖਾਈ ਜਾਂਦੀ। ਬਾਕੀ ਨਾੜਾਂ ਵੇਖੋ, ਪਾਈਪਾਂ ਵੇਖੋ, ਸੰਧੂ ਤੇਰੇ ਨਾੜਾਂ ਵੇਖੋ, ਹਾਂ ਦੋਵੇਂ ਪਾਸੇ ਵੇਖੋ ਕਿੱਦਾਂ, ਬਾਕੀ ਥਣ ਉਹ ਕਿੱਦਾਂ ਲੱਗਾ, ਚਮਕ ਦਮਕ ਵਾਲੀ ਆ।
ਪੱਠੇ ਡੱਕੇ ਖਾ ਰਹੀ ਆ, ਚਾਰੂ ਆ ਪੂਰੀ। ਠੀਕ ਆ ਜੀ। ਸੋ ਮਿਲਕ ਵੇਨ ਆ ਦੇ, ਸੋ ਰੁਕ ਰੁਕ ਦਾ ਥਾਣਾ। ਠੀਕ ਆ।
ਤੇ ਸੰਧੂ ਸਾਹਿਬ ਇਹ ਡਬਲ ਹੋ ਜਾਣੀ ਆ ਸੌਖੀ 55,000 ਦੀ, ਸੌਖੀ ਚਲੋ 55,000 ਦੀ ਵੱਛੀ ਆ ਗਈ, ਚਮਕ ਦਮਕ ਵਾਲੀ ਆ।
ਹਾਂ, ਇਹ ਵਿਕਦੀ ਆ ਵੈੜ ਆਉਣ ਵਾਲੇ ਸਮੇਂ 'ਚ।
ਹਾਂਜੀ, ਬਸ ਜੀ
ਚਲੋ ਫਿਲਹਾਲ ਅੱਜ ਕੋਈ ਭਰਾ ਗੱਲ ਕਿਸੇ ਨੇ ਵੇਚਣੀ ਹੈ, ਨਫਾ ਲੈ ਸਕਦਾ ਚੰਗਾ।
ਬਸ ਜੀ ਬਸ। ਇਹ ਦਾ ਮਹੀਨਾ ਨੇ ਮਿਲ ਵੀ ਪੈਣਾ।
ਇੱਧਰ ਹੈਪੀ ਆ ਤੋਕੜ।
ਇਸ ਦਾ ਤੋਕੜ ਜੋ ਇਹਦੇ ਕੋਲ ਦੁੱਧ ਜੋ 6 ਕਿਲੋ ਦੁੱਧ ਜ਼ਿਆਦਾ ਹੈ। ਪਿਛਲੀ ਵੀਡੀਓ ਦਾ ਆਪਾਂ ਭਾਈ ਗਲਤ ਕੰਮ ਨਹੀਂ ਕਰਨਾ, ਵੇਚ ਵੀ ਦਿੱਤੀ ਇਹ।
ਹਾਂ,
ਚਾਰ ਦੰਦ ਜੋ ਮੂੰਹ ਤੋਂ।
ਚੌਗੀ ਆ, ਬਾਕੀ ਪਲੀ ਪਲੀਤੀ ਪੂਰੀ ਆ, ਬੱਚੀ ਬੜੀ ਵੱਡੀ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਤੂੜੀ ਤਾੜੀ ਬਣਾਉਂਦੇ ਰਹੇ, ਲੇਪ ਲੂਪ ਰਹੇ, ਹੁਣ 2 ਦਿਨ ਵੰਡ ਨਹੀਂ ਪਿਆ ਇਹਨੂੰ।
ਠੀਕ ਆ। ਲਓ ਵੀ ਵੈੜ ਵੱਡੀ ਆ।
ਪੜਦਾ ਹੁਣ ਦੁੱਧ 6 ਕਿਲੋ ਜੋ, 6 ਕਿਲੋ, 5 ਦੀ ਗਾਰੰਟੀ ਹੋਊਗਾ।
ਠੀਕ ਆ ਜੀ, ਹੁਣ ਦੁੱਧ 6 ਕਿ 5? ਲਓ ਵੀ 6 ਕਿਲੋ ਦੁੱਧ।
6 ਇੱਥੇ ਤੂੰ 6 ਕਿਲੋ ਬਣਾ ਦਾਂਗੇ ਤੇ 5 ਦੀ ਗਾਰੰਟੀ।
ਹਾਂ, ਕਰੋ ਚੈੱਕ। ਬਾਕੀ ਹਾਈਟ ਕੱਦ ਪੂਰਾ ਇਸ ਵੈੜ ਦਾ। ਠੀਕ ਆ ਜੀ, ਕੱਦ ਕਾਠ ਵਾਲੀ ਆ, ਲੰਬਾਈ ਲੰਬੂਈ ਬਹੁਤ ਆ।
ਸੰਧੂ ਸਾਹਿਬ, ਚੋਣ ਦਾ ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ, ਸਖਤ ਹੋਵੇ, ਆਪਾਂ ਜ਼ਿੰਮੇਵਾਰ ਆ।
ਇਹ ਅੱਜ ਹੈਪੀ ਦੇ ਵੀ ਬੜੇ ਜਾਇਜ਼ ਰੇਟ ਤੇ ਦੇਣੀ ਫਿਰ।
ਮੈਂ ਕਹਿੰਦਾ ਸੰਧੂ ਸਾਹਿਬ, ਇਹਨਾਂ ਦੀ ਫੰਡਰ ਵੱਛੀ ਨਹੀਂ ਦਿੰਦਾ ਜਿੰਨੇ ਆਪਾਂ ਗਾਂ ਦੇ ਦੇਣੀ, ਇਹਦਾ ਫੜ ਲਓ ਫੜ ਲਓ ਵਾਲਾ ਹੀ ਆ।
ਲਓ, ਠੀਕ ਆ ਜੀ। ਸੋ ਅੰਸਰ ਵੱਛੀ ਖਰੀਦਣ ਨਾਲੋਂ ਚੰਗਾ ਦੋਸਤੋ ਦੁੱਧ 5 6 6 ਕਿਲੋ ਦੁੱਧ ਹੈਗਾ, ਇਸ ਵਹਿੜ ਨੂੰ ਹੱਥ ਪਾ ਲਿਓ, ਠੀਕ ਆ ਜੀ। ਉਹਨੇ ਦੀ ਅਫਸਰ ਵੱਛੀ ਆਉਂਦੀ ਆ।
ਸੰਧੂ ਸਾਹਿਬ, ਮੁੱਲ ਕਰਦੇ ਆ 16,000, 15,000 ਦੇ 100 ਦਾ ਨੋਟ ਛੋੜ ਕਰਨੀ ਇਹਦੀ।
ਆ ਠੀਕ ਆ।
ਹਾਂਜੀ,
ਆ ਚੱਕੋ ਵੀ। ਬਾਕੀ ਡਿਜ਼ਾਈਨ ਜੀ ਹੁਣ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ।
ਮੈਂ ਕਹਿੰਦਾ ਸੰਧੂ ਸਾਹਿਬ ਕਿਸੇ ਪਾਸੇ ਨਹੀਂ ਖੁੱਜੀ।
ਵੱਛੀ ਆਉਣ ਵਾਲੇ ਸਮੇਂ ਦੇ ਵਿੱਚ ਵਾਧੇ ਦੀ ਆ, ਚੱਕਾ ਨੂੰ ਕੋਈ ਭਰਾ ਕੋਲੇ ਗੱਭਣ ਰਹਿ ਜਾਂਦੀ ਆ ਤੇ ਤਿਆਰੀ 'ਚ ਤੁਸੀਂ ਵੇਚਣੀ ਹੋ।
ਸੰਧੂ ਸਾਹਿਬ, ਗੱਬਣ ਵੱਛੀ ਨਿਕਲ ਆਵੇ ਤੇ 30,000 ਦੀ ਮੇਰੀ ਹੋ ਗਈ, ਦੁੱਧ 5 ਕਿਲੋ ਹੋਵੇ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਕਰਾ ਦੇ।
ਹਾਂ ਹਾਂ, ਠੀਕ ਆ ਜੀ।
ਬਸ ਜੀ, ਤੇ ਤਿਆਰ ਹੈ ਸੰਧੂ ਸਾਹਿਬ, 60,000 ਦੀ ਵੱਛੀ ਵੀ ਲੈ ਆਵਾਂਗੇ। ਹੋਰ ਦੱਸੋ?
ਬਿਲਕੁਲ।
ਅਗਲਾ ਵੀਡੀਓ ਦੇ ਲਿਖ ਲੈ, ਅਗਲਾ ਕਿਤੇ ਇਹ ਨਾ ਕਵੇ। ਸੰਧੂ ਸਾਹਿਬ, 70-75 ਹਜ਼ਾਰ ਦੀ ਆਪਾਂ ਵੇਚ ਲੈਣੀ, 60 ਦੀ ਲੈ ਕੇ ਵੱਛੀ।
ਚੋਣ ਚਾਣ ਚੰਗੀ ਚਾਰੇ ਥਾਣੇ ਫਿਰ।
ਹਾਂਜੀ ਹਾਂਜੀ, ਐ ਚੋਣ ਚੰਗੀ ਜੀ, ਪਹਾੜਾ ਪਾ ਕੇ ਵੰਗਾ ਪਾ ਕੇ ਥੱਲੇ ਬਹਿ ਜਾਓ।
ਹਾਂ, ਬਾਕੀ ਥਣ ਬੜਾ ਨਖੇੜ ਦੇ ਵਿੱਚ ਆ।
ਹਾਂਜੀ, ਥਾਨ ਸੰਧੂ ਸਾਹਿਬ ਇੱਕਦਮ ਵਿਰਲਾਂ ਤੇ ਲੱਗਾ। ਸੰਧੂ ਸਾਹਿਬ, ਇਹਨਾਂ ਦੇ ਫੰਡਰ ਵੱਛੀ ਨਹੀਂ ਦਿੰਦਾ ਅਗਲਾ।
ਬਿਲਕੁਲ। ਲਓ ਵੀ ਇਹ ਏਰੀਆ ਚ ਆਉਂਦਾ ਵੀ ਕੁਛ ਨਹੀਂਗਾ, ਠੀਕ ਆ ਜੀ।
ਮਹੀਨੇ ਜਿਹਦੇ ਵੱਛੀ ਦੁੱਧ ਪੀ ਜਾਂਦੀ, ਕੋਈ ਫਾਰਮ ਵਾਲੀ ਇਹਨਾਂ ਦਾ ਮਹੀਨੇ ਦਾ ਦੁੱਧ ਹੀ ਪੀ ਜਾਂਦੀ 15-14 ਹਜ਼ਾਰ ਦਾ, ਮਿਲਣੀ ਤੇ ਕੀ ਆ ਵੱਛੀ ਫਾਰਮ ਚੋਂ।
ਬਿਲਕੁਲ ਬਿਲਕੁਲ। ਤੇ ਫਿਰ ਵੀ ਚਲੋ 6 ਕਿਲੋ ਦੁੱਧ ਵੀ ਹੈਗਾ।
ਹਾਂਜੀ ਹਾਂਜੀ, ਆਵੇ ਤਾਰਾਂ ਆਈਆਂ ਕਰਦੀ ਆ, ਬੋਲ ਨੂੰ ਭਾਵੇਂ ਬੋਲ ਹੀ ਪਵੇ, ਆਵੇ ਤਾਰਾਂ ਆਈਆਂ ਲੱਗੀਆਂ ਮਗਰ ਦੇ।
ਠੀਕ ਹੈ, ਠੀਕ ਹੈ।
ਹਾਂਜੀ, ਆਵੇ।
ਉਹ ਕੋਈ ਖੇਚਲ ਕਰ ਲੇ ਥੋੜੀ ਜੀ ਤੇ ਕਰਮਾਂ ਵਾਲੀ ਰਹਿ ਵੀ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ,
ਬਾਕੀ ਵੈੜ ਵੱਡੀ ਆ, ਗਾਹ ਰੁਪਈਆਂ ਦੀ ਆ ਚੰਗੀ।
ਬਸ ਜੀ। ਹਾਂਜੀ ਹਾਂਜੀ, ਸੰਧੂ ਸਾਹਿਬ, ਹੁਣ ਵੀ ਢਾਈਆਂ ਮਹੀਨੇ ਦੀ ਚੈੱਕ ਕਰਾਏ ਤਾਂ ਉਹਦੇ 6 ਕਿਲੋ ਹੋਵੇ ਤਾਂ ਵੀ 25-30 ਹਜ਼ਾਰ ਦੀ ਆਪਾਂ ਲੈ ਆਵਾਂਗੇ।
ਬਾਕੀ ਮੁੱਠੀ ਮੁੱਠੀ ਥਣ ਆ, ਠੀਕ ਆ। ਠੀਕ ਹੈ।
ਹਾਂਜੀ, 15,000 ਦੀ।
ਆਪਾਂ ਦੇ ਦਾਂਗੇ 15 ਦੀ ਹੁਣ।
ਹਾਂ ਨਾ, 100 ਰੁਪਈਆ ਛੋੜ ਹੀ ਆ।
ਲਓ ਵੀ 15,000 ਦੀ, ਹਾਂ ਜਨਾ।
ਮੁੱਲ 18 ਕਰਾ ਲਓ, 20 ਕਰਾ ਲਓ, 30 ਕਰਾ ਲਓ, 50 ਕਰਾ ਲਓ, 15,000 ਦੇ 100 ਦਾ ਨੋਟ ਛੋੜ ਕਰਨੀ ਹੈ।
ਹਾਂ ਹਾਂ, ਠੀਕ ਆ ਜੀ।
ਹਾਂਜੀ,
ਲਓ ਵੀ 15,000 ਦੇ ਵਿੱਚੋਂ 100 ਰੁਪਈਆ ਛੋਟ ਆ, ਠੀਕ ਆ।
ਜੇ ਕੋਈ ਜੋੜੀ ਲਊਗਾ ਤਾਂ 100 ਕਿਲੋਮੀਟਰ ਦਾ ਹੀ ਪਹੁੰਚ ਵੀ ਕਰ ਦਾਂਗੇ 50,000 ਦੇ ਵਿੱਚ ਹੀ। ਹੋਰ ਦੱਸੋ?
50,000 ਦੇ ਵਿੱਚ ਦੋਵੇਂ,
ਹਾਂਜੀ, 35 ਦੀ ਇਹ ਤੇ 50 ਦੀ ਉਹ, 15 ਦੀ ਉਹ, 50,000 ਰੁਪਈਆ ਹੋ ਗਿਆ।
15 ਦੀ ਉਹ, 50,000 ਹੋ ਗਿਆ ਪੂਰਾ। ਹਾਂ,
100 ਕਿਲੋਮੀਟਰ ਦੀ ਜੇ ਜੋੜੀ ਲਊ ਕੋਈ, ਤੇ ਜੇ ਜੋੜੀ ਲਈ ਫੇਰ ਨਹੀਂ ਪਹੁੰਚ ਕਰਨੀ।
ਠੀਕ ਆ। ਲਓ ਵੀ ਸਿੰਗਲ ਸਿੰਗਲ ਦਾ ਨਹੀਂਗਾ, ਜੋੜੀ ਕਿਸੇ ਭਰਾ ਨੇ ਲੈਣੀ ਆ, ਠੀਕ ਆ ਜੀ।
ਹਾਂਜੀ
ਸੋ 50,000 ਦੇ ਵਿੱਚ ਪਹੁੰਚ ਹੋ ਜੂਗੀ, 35,000 ਤੇ ਇੱਧਰ 15,000, ਠੀਕ ਆ।
ਹਾਂਜੀ,
ਸੋ ਇਹ ਦੋਵੇਂ ਵਹਿੜਾਂ ਬਾਕੀ ਡਿਟੇਲ ਤੁਹਾਡੇ ਨਾਲ ਸਾਹਮਣੇ ਪੇਸ਼ ਕਰ ਦਿੱਤੀ ਆ। ਬਿਲਕੁਲ ਜਾਇਜ਼ ਤੇ ਸੂਤਰ ਜਿਹਾ ਮੁੱਲ ਆ, ਠੀਕ ਆ ਜੀ। ਸੋ ਅੰਸਰ ਵੱਛੀ ਲੱਭੀ ਹੈ ਤੇ ਤਕਰੀਬਨ ਉਹ ਵੀ ਛੋਟੀ ਆਉਂਦੀ ਹੈ, 2-2.5 ਸਾਲ ਸਾਂਭਾਂਗੇ ਤੇ ਫਿਰ ਗੱਲ ਬਣਨੀ।
ਸੰਧੂ ਸਾਹਿਬ, ਤੁਹਾਨੂੰ ਪਤਾ ਅਸਕਰ ਨੂੰ ਫਾਰਮ ਵਾਲੇ ਦੀਆਂ ਮਹੀਨਾ ਮਹੀਨਾ ਵੱਛੀਆਂ ਦੁੱਧ 15-15 20-20 ਹਜ਼ਾਰ ਦੁੱਧ ਪੀਂਦੀਆਂ, 5-5 7-7 ਕਿਲੋ ਦੁੱਧ ਪਿਆਉਂਦੇ ਆ ਵੱਛੀਆਂ ਨੂੰ।
ਹਾਂ ਹਾਂ, ਬਿਲਕੁਲ ਬਿਲਕੁਲ।
ਬਸ ਜੀ, ਫੇਰ ਹੀ ਜਾ ਕੇ ਤਿਆਰ ਹੁੰਦੀਆਂ ਦੁੰਦੀਆਂ ਗਿਰੀਆਂ, ਫੇਰ ਹੀ ਸੁੰਦੀਆਂ
ਹਾਂ, ਤੇ ਬੱਚੀਆਂ ਵੀ ਪੁੱਛ ਕੇ ਵੇਖੀਏ, ਬੱਚੀਆਂ ਵੀ 50 60 70 ਜਾਂ ਲੱਖ ਲੱਖ 80 80 ਹਜ਼ਾਰ ਤੋਂ ਘੱਟ।
50 50 60 ਹਜ਼ਾਰ ਦੀਆਂ, ਤੇ ਆਪਣੇ ਕਾ ਮੂੰਹ ਲਵਾ ਕੇ ਪਛਾਂ ਬੰਦ ਰਹੀ ਤੇ 5 ਸਾਲਾਂ ਨੂੰ ਸੂਣੀ ਜਾ ਕੇ, ਤੇ ਉਹ 5 ਸਾਲਾਂ 'ਚ ਕੋਈ ਤਿੰਨ ਸੂਏ ਦੇ ਜਾਂਦੀਆਂ।
ਬਿਲਕੁਲ ਜੀ ਬਿਲਕੁਲ, ਖੇਚਲ ਤੁਹਾਨੂੰ। ਬਿਲਕੁਲ ਬਿਲਕੁਲ, ਇਹ ਤਾਂ ਪੱਕੀ ਗੱਲ ਆ, ਸਾਂਭ ਦੀ ਗੱਲ।
ਸਾਂਭ ਦੀ ਗੱਲ ਆ ਸੰਧੂ ਸਾਹਿਬ।
ਹੈਪੀ, ਇੱਕ ਨੰਬਰ ਬੋਲ ਦੇ ਵੀਰੇ।
ਬਸ ਜੀ, ਨੰਬਰ ਆਪਣਾ 8146373572, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ।
ਹਾਂਜੀ,
ਸੋ ਦੋਸਤੋ ਇਹ ਦੋਵੇਂ ਵਹਿੜਾਂ ਅੱਜ ਫਾਰ ਸੇਲ ਆ। ਬਾਕੀ ਦੋ ਵਹਿੜਾਂ ਦੀ ਡਿਟੇਲ ਆ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਜਾਇਜ਼ ਬਿਲਕੁਲ ਸੂਤਰ ਜੇ ਰੇਟ ਭਾਅ ਪੜਤੇ ਆ। ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ, ਸੋ ਸਮੇਂ-ਸਮੇਂ ਨਾਲ ਪੁੱਛਗਿੱਛ ਕਰਦੇ ਰਿਹਾ ਕਰੋ।
ਮਾਲ ਸੰਧੂ ਸਾਹਿਬ 24 ਘੰਟੇ 2 3 2 3 2 3 ਪੱਕੀਆਂ ਹੁੰਦੀਆਂ ਹੁੰਦੀਆਂ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਜਦੋਂ ਮਰਜ਼ੀ ਫੋਨ ਲਾਓ। ਸੱਜਰ ਵੀ ਮਿਲ ਜੂਗੀ, ਕੱਲੀ ਤੋਕੜ ਵੀ ਮਿਲ ਜੂਗੀ, ਤੋਕੜ ਗੱਬਣ ਵੀ ਮਿਲ ਜੂਗੀ।
ਲਓ ਵੀ ਭਰਾਵੋ, ਠੀਕ ਆ ਵੀ ਹਰੇਕ ਤਰ੍ਹਾਂ ਦੀ ਕੁਆਲ ਵੈਰਾਈਟੀ ਆਉਂਦੀ ਰਹਿੰਦੀ ਆ।
ਹਾਂਜੀ ਹਾਂਜੀ, ਸੁਵਿਧਾ ਰੱਖਣਾ ਦੁਕਾਨ 'ਚ।
ਹਾਂ ਬਿਲਕੁਲ।
ਹਾਂ,
ਲਓ ਵੀ ਫਿਲਹਾਲ ਦੋਸਤੋ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।